ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬੇਨਤੀ ਕਰਨੀ ਹੈ, ਜਿਹੜੇ ਬੰਦੇ ਕਹਿੰਦੇ ਨੇ ਸਰੋਵਰਾਂ ਦੇ ਵਿੱਚ ਸ਼ਕਤੀਆਂ ਨੇ, ਅੱਜ ਵੀ ਕਲਾ ਵਰਤਦੀ ਹੈ। ਅੱਜ ਅੰਮ੍ਰਿਤਸਰ ਸਾਹਿਬ ਵਿਖੇ ਲੰਗਰ ਦੇ ਵਿੱਚ ਇੱਕ ਦਾਲ ਵਿੱਚ ਖੁਰਚਣਾ ਫੇਰਨ ਵਾਲਾ ਸੇਵਾਦਾਰ ਵਿੱਚ ਡਿੱਗ ਪਿਆ ਤੇ ਉਹਦਾ 70% ਜਿਹੜਾ ਸਰੀਰ ਹੈ ਉਹ ਸੜ ਗਿਆ, ਡੈਮੇਜ ਹੋ ਗਿਆ। ਹੋ ਸਕਦਾ ਹੈ ਵਧੀਆ ਡਾਕਟਰ ਕੋਈ ਇਲਾਜ ਕਰ ਦੇਵੇ, ਉਹ ਬਚ ਜਾਵੇ ਜਾਂ ਦੁਬਾਰਾ ਸੇਵਾ ਕਰੇ। ਪਰ ਜਦੋਂ ਤੁਸੀਂ ਦਰਬਾਰ ਸਾਹਿਬ ਦੇ ਨਾਂ 'ਤੇ, ਸਰੋਵਰਾਂ ਦੇ ਨਾਂ 'ਤੇ ਲੋਕਾਂ ਨੂੰ ਕਰਾਮਾਤਾਂ ਦੀਆਂ ਕਹਾਣੀਆਂ ਸੁਣਾਈਆਂ, ਹਾਲਾਂਕਿ ਜਦੋਂ ਇਹ ਗੱਲਬਾਤ ਕਰਦੇ ਹੋ ਬਹੁਤੇ ਲੋਕ ਮਿੰਟਾਂ ਦੇ ਵਿੱਚ ਗਾਲਾਂ ਕੱਢਦੇ ਆ ਕਿ ਤੂੰ ਨਾਸਤਕ ਹੈ, ਤੂੰ ਕਾਮਰੇਡ ਹੈ। ਪਾਵਨ ਬਾਣੀ ਦੇ ਅੰਦਰ ਕਿਤੇ ਵੀ ਕਰਾਮਾਤ ਨੂੰ ਕੋਈ ਥਾਂ ਹੈ ਨਹੀਂ, ਤੇ ਨਾਲ ਜਿਹੜੇ ਸਰੋਵਰਾਂ ਦੀ ਅਸੀਂ ਗੱਲ ਕਰਦੇ ਹਾਂ ਉਹ ਸਰੋਵਰਾਂ ਦੇ ਨਾਲ ਸਿੱਖ ਕੌਮ ਦਾ ਕੋਈ ਗੈਬੀ ਸ਼ਕਤੀ ਦੇ ਤੌਰ 'ਤੇ ਕੋਈ ਵਾਹ ਵਾਸਤਾ ਹੈ। ਜੇ ਤੁਸੀਂ ਸਰੋਵਰਾਂ ਦੀ ਗੱਲ ਕਰਦੇ ਹੋ, ਉਸ ਵਕਤ ਸਮੇਂ ਦੀ ਲੋੜ ਮੁਤਾਬਕ ਪਾਣੀ ਦੀ ਜ਼ਰੂਰਤ ਸੀ, ਉਹਦੇ ਮੁਤਾਬਕ ਸਰੋਵਰ ਬਣਾਏ ਗਏ, ਖੂਹ ਲਵਾਏ ਗਏ। ਜਿਵੇਂ ਅੱਜ ਵੀ ਘਰਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਟੈਂਕੀਆਂ ਪਾਣੀ ਸਟੋਰ ਕਰਨ ਵਾਸਤੇ ਬਣਾਈਆਂ ਜਾਂਦੀਆਂ ਨੇ। ਉਸ ਵਕਤ ਤਾਂ ਸਾਧਨ ਹੀ ਕੋਈ ਨਹੀਂ ਸੀ, ਪਾਣੀ ਨੂੰ ਸਟੋਰ ਕਰਕੇ ਰੱਖਣਾ ਬਹੁਤ ਜ਼ਰੂਰੀ ਸੀ। ਉਹਦੇ ਵਿੱਚ ਪਾਣੀ ਦੀ ਵਰਤੋਂ ਪੀਣ ਵਾਸਤੇ ਵੀ ਕੀਤੀ ਜਾਂਦੀ ਸੀ, ਇਸ਼ਨਾਨ ਕਰਨ ਵਾਸਤੇ ਵੀ ਕੀਤੀ ਜਾਂਦੀ ਸੀ। ਹੁਣ ਜਿਹੜਾ ਉਹ ਸੇਵਾਦਾਰ ਦਾਲ ਦੇ ਕੜਾਹੇ ਵਿੱਚ ਡਿੱਗ ਕੇ ਸੜ ਗਿਆ, ਤੇ ਜਿਹੜੇ ਘੜੰਮ ਚੌਧਰੀ ਲੋਕਾਂ ਦੀਆਂ ਵੀਡੀਓ ਵਾਇਰਲ ਕਰਦੇ ਨੇ ਕਿ ਇੱਥੇ ਆਹ ਸ਼ਕਤੀ, ਆਹ ਕਲਾ ਵਰਤੀ, ਭਾਵੇਂ ਬੀਬੀ ਰਜਨੀ ਦੀ ਗੱਲ ਕਰਦੇ ਹੋ ਤੁਸੀਂ ਕਿ ਉਹਦਾ ਪਤੀ ਪਿੰਗਲਾ ਸੀ, ਕੋੜ੍ਹ ਹੋਇਆ ਸੀ, ਤੇ ਉਹ ਜਦੋਂ ਕਾਲੇ ਕਾਂ ਬਣ ਕੇ ਚਿੱਟੇ ਹੁੰਦੇ ਆ ਉਦੋਂ ਕਰਾਮਾਤ ਵਰਤੀ ਕਿ ਉਹ ਸਰੀਰ 9 ਵਰ 9 ਹੋ ਗਿਆ ਸੀ। ਇਹ ਕਹਾਣੀਆਂ ਚੇਪੀਆਂ ਗਈਆਂ ਤੇ ਉਦੋਂ ਬਾਅਦ ਵਿੱਚ ਕਿਸੇ ਨੂੰ ਵੀਲ ਚੇਅਰ 'ਤੇ ਲੈ ਕੇ ਆਉਂਦੇ ਆ ਕਿ ਇਹਦੀਆਂ ਲੱਤਾਂ ਠੀਕ ਹੋ ਗਈਆਂ, ਕਿ ਇਹਦੀ ਵੀਡੀਓ ਵਾਇਰਲ ਕਰਦੇ ਆ ਕਿ ਇਹਦੀ ਜ਼ਬਾਨ ਵਾਪਸ ਆ ਗਈ, ਇਹਦੀ ਨਿਗਾਹ ਵਾਪਸ ਆ ਗਈ, ਇਹਨੂੰ ਸੁਣਦਾ ਨਹੀਂ ਸੀ, ਇਹਦੀ ਜਿਹੜੀ ਸੁਣਨ ਸ਼ਕਤੀ ਸੀ ਉਹ ਵਾਪਸ ਆ ਗਈ। ਇਹ ਗੱਪਾਂ ਮਾਰੀਆਂ ਹੋਈਆਂ ਨੇ ਦਰਬਾਰ ਸਾਹਿਬ ਦੇ ਸਾਹਮਣੇ ਵੀਡੀਓ ਵਾਇਰਲ ਕਰਕੇ। ਤੇ ਅੱਜ ਫਿਰ ਜਿਹੜਾ ਉਹ ਕੜਾਹੇ ਵਿੱਚ ਸੜਿਆ ਹੋਇਆ ਉਹ ਸਰੋਵਰ ਦੇ ਵਿੱਚ ਇਸ਼ਨਾਨ ਕਰਾ ਲਓ।
ਨਾਲੇ ਲੋਕਾਂ ਨੂੰ ਪਤਾ ਲੱਗੇ ਵੀ ਕਿੱਦਾਂ ਅਸੀਂ ਬਾਬੇ ਨਾਨਕ ਦੇ ਇਤਿਹਾਸ ਦੀਆਂ, ਸਿਧਾਂਤ ਦੀਆਂ ਧੱਜੀਆਂ ਉਡਾਈਆਂ ਨੇ। ਜਿਹੜੇ ਬਾਬੇ ਨਾਨਕ ਨੇ ਕਰਾਮਾਤ ਨਾਂ ਦੀ ਕੋਈ ਚੀਜ਼ ਨਹੀਂ, ਉੱਥੋਂ ਇਨਕਾਰ ਕੀਤਾ ਹੈ, ਗੁਰੂ ਪਾਤਸ਼ਾਹ ਨੇ ਇਨਕਾਰ ਕੀਤਾ ਕਿ ਐਸੀ ਕਰਾਮਾਤ ਦੀ ਕੋਈ ਥਾਂ ਨਹੀਂ ਕੌਮ ਦੇ ਵਿੱਚ ਤੇ ਬਾਣੀ ਦੇ ਵਿੱਚ, ਤੇ ਉਹਨੂੰ ਤੁਸੀਂ ਆਪਣੇ ਤਰੀਕੇ ਦੇ ਨਾਲ ਕਰਾਮਾਤਾਂ ਸ਼ਕਤੀਆਂ ਦਿਖਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ। ਤੇ ਅੱਜ ਥੋੜ੍ਹੀ ਜਿਹੀ ਸ਼ਕਤੀ ਵਰਤ ਲਓ। ਇੱਕ ਪਖੰਡੀ ਸਾਧ ਦੀ ਮੈਂ ਤੁਹਾਨੂੰ ਗੱਲ ਸੁਣਾਉਣੀ ਹੈ। ਕਿਸੇ ਪਰਿਵਾਰ ਦੇ ਵਿੱਚ ਪਖੰਡੀ ਸਾਧ ਚਲਾ ਗਿਆ। ਆਸਾ ਦੀ ਵਾਰ ਦੇ ਵਿੱਚ ਜੇ ਸਿਉ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਇਹ ਬਾਣੀ ਦੇ ਇਹ ਤੁਕ ਦੇ ਅਰਥ ਕਰਦੇ ਤੇ ਕਹਿੰਦੇ ਇੱਕ ਮਨੁੱਖ ਨੂੰ ਜਿਵੇਂ ਹਜ਼ਾਰਾਂ ਸੂਰਜਾਂ ਦੀ ਰੌਸ਼ਨੀ ਹੁੰਦੀ ਹੈ, ਇੰਨੀ ਅਕਲ ਆ ਜਾਂਦੀ ਹੈ, ਇੰਨੀ ਸਮਝ ਆ ਜਾਂਦੀ ਹੈ। ਗੱਲ ਤਾਂ ਇਹ ਹੈ, ਅਕਲ ਤੇ ਰੌਸ਼ਨੀ ਦਾ ਅਰਥ ਜਿਹੜਾ ਉਹ ਸੁਮੇਲ ਹੈ। ਤੇ ਜਦੋਂ ਉਹਨੂੰ ਪੁੱਛਿਆ ਗਿਆ ਕਿ ਬਾਬਾ ਜੀ ਤੁਹਾਡੇ ਕੋਲੇ ਕਿੰਨਾ ਕੁ ਚਾਨਣ ਹੈ, ਕਿੰਨਾ ਕੁ ਪ੍ਰਕਾਸ਼ ਹੈ, ਉਹਨੇ ਗੱਪ ਮਾਰਨੀ ਸੀ ਬੇਵਕੂਫ ਬਣਾਉਣ ਵਾਸਤੇ, ਕਹਿੰਦਾ ਹਜ਼ਾਰਾਂ ਸੂਰਜਾਂ ਜਿੰਨਾ ਇੰਨੀ ਰੌਸ਼ਨੀ ਹੈ। ਉਹਦੇ ਸਿਰਹਾਣੇ ਕਹਿੰਦੇ ਟਾਰਚ ਰੱਖੀ ਹੋਈ ਸੀ, ਲਾਈਟ ਬੱਤੀ ਚਲੀ ਗਈ। ਉਹ ਜਿਹੜਾ ਬੰਦਾ ਕੋਲ ਬੈਠਾ ਸੀ ਉਹਨੇ ਟਾਰਚ ਸਿਰਹਾਣੇ ਚੱਕ ਲਈ, ਬੈਟਰੀ ਚੱਕ ਕੇ ਲੁਕੋ ਲਈ। ਤੇ ਜਦੋਂ ਲਾਈਟ ਭੱਜ ਗਈ ਉਹ ਕਹਿੰਦਾ ਬੱਤੀ ਜਗਾਓ। ਤੇ ਜਿਹੜਾ ਕੋਲੇ ਸੱਜਣ ਬੈਠਾ ਸੀ ਕਹਿੰਦਾ ਬਾਬਾ ਜੀ ਹਜ਼ਾਰਾਂ ਸੂਰਜਾਂ ਜਿੰਨੀ ਰੌਸ਼ਨੀ ਹੈ ਤੁਹਾਡੇ ਕੋਲੇ, ਇੱਕ ਸੂਰਜ ਦੀ ਰੌਸ਼ਨੀ ਹੁਣ ਵਰਤ ਲਓ, ਲੱਭ ਲਓ ਬੈਟਰੀ ਕਿੱਥੇ ਪਈ ਹੈ। ਇੱਦਾਂ ਇੱਕ ਪਾਂਡੇ ਦਾ ਪਾਜ ਉਘੇੜਿਆ ਸੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ, ਜਿਹੜਾ ਕਹਿੰਦਾ ਸੀ ਮੈਂ ਬਿਸ਼ਨਪੁਰੀ, ਸ਼ਿਵਪੁਰੀ, ਬ੍ਰਹਮਪੁਰੀ ਵਿੱਚ ਚਲਾ ਜਾਂਦਾ। ਤੇ ਮਰਦਾਨੇ ਨੂੰ ਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਦਾ ਮਾਇਆ ਵਾਲਾ ਗੜਬਾ ਪਿਆ ਨਾ ਸਾਹਮਣੇ, ਇਹ ਚੱਕ ਕੇ ਲੁਕੋ ਦੇ। ਤੇ ਮਰਦਾਨੇ ਨੇ ਚੱਕ ਕੇ ਗੜਬਾ ਲੁਕੋਤਾ। ਜਦੋਂ ਅੱਖਾਂ ਖੁੱਲ੍ਹੀਆਂ ਪਾਂਡੇ ਦੀਆਂ ਤੇ ਉਹਦੇ ਤਲਖੀ ਵਿੱਚ ਆਇਆ, ਕਹਿੰਦਾ ਮੇਰਾ ਗੜਬਾ ਕਿਹਨੇ ਚੁੱਕਿਆ? ਗੁਰੂ ਪਾਤਸ਼ਾਹ ਸਾਹਮਣੇ ਹੋ ਗਏ। ਕਹਿੰਦੇ ਤੂੰ ਤਾਂ ਸ਼ਿਵਪੁਰੀ ਵਿੱਚ, ਬ੍ਰਹਮਪੁਰੀ ਵਿੱਚ, ਬਿਸ਼ਨਪੁਰੀ ਵਿੱਚ ਜਾਂਦਾ ਸੀ, ਤੇ ਲੱਭ ਲੈ ਗੜਬਾ ਆਪਣਾ ਕਿੱਥੇ ਰੱਖਿਆ ਹੋਇਆ। ਕੇਵਲ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਅੱਖਾਂ ਬੰਦ ਕਰਕੇ ਇਹ ਜਿਹੜਾ ਢਕਵੰਜ ਹੋ ਰਿਹਾ, ਤੇ ਹੁਣ ਉਹ ਢਕਵੰਜ ਤੇ ਗੜਬੇ ਨਾਲ ਗੜਬਾ ਲੱਭ ਲੈ, ਉਹਦੇ ਨਾਲ ਉਧਰ ਨੂੰ ਅਕਲ ਕਰ ਲੈ, ਆਪਣੀ ਸ਼ਕਤੀ ਉਧਰ ਨੂੰ ਵਰਤ ਲੈ। ਕਹਿਣ ਤੋਂ ਭਾਵ ਹੈ ਕਿ ਇਤਿਹਾਸ ਵਿੱਚ ਬੜੀਆਂ ਇਹੋ ਜਿਹੀਆਂ ਘਟਨਾਵਾਂ ਨੇ ਜਿੱਥੇ ਗੁਰੂ ਪਾਤਸ਼ਾਹ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਆਪਣੀ ਮਰਜ਼ੀ ਨਾਲ ਅਰਥ ਕਰਨੇ ਨੇ, ਆਪਣੀ ਮਰਜ਼ੀ ਨਾਲ ਸਰੋਵਰਾਂ ਦੇ ਵਿੱਚ ਕਰਾਮਾਤਾਂ ਪਾਉਣੀਆਂ ਨੇ, ਸ਼ਕਤੀਆਂ ਪਾਉਣੀਆਂ ਨੇ, ਲੋਕਾਂ ਨੂੰ ਗੁੰਮਰਾਹ ਕਰਨਾ ਹੁੰਦਾ। ਤੇ ਜਿਹੜੀ ਇਹ ਘਟਨਾ ਵਾਪਰੀ ਹੈ ਨਾ, ਜਿਹੜਾ ਸੇਵਾਦਾਰ ਸੇਵਾ ਕਰਦਾ, ਹੋ ਸਕਦਾ ਉਹਦੇ ਮਨ ਵਿੱਚ ਸ਼ਰਧਾ ਕਿੱਦਾਂ ਦੀ ਹੋਵੇ, ਉਹ ਸੇਵਾ ਕੀ ਸਮਝ ਕੇ ਕਰਦਾ ਹੋਵੇ। ਬਹੁਤੇ ਲੋਕ ਉਹ ਨੇ ਜਿਹੜੇ ਮਨੁੱਖਤਾ ਦੀ ਸੇਵਾ ਕਰਕੇ ਖੁਸ਼ ਰਹਿੰਦੇ ਨੇ। ਉਹਨਾਂ ਦੇ ਨਾਲ ਕਈ ਵਾਰੀ ਉਹਨਾਂ ਦਾ ਧਰਮ ਦੇ ਨਾਲ, ਕਿਸੇ ਮਜ਼ਹਬ ਦੇ ਨਾਲ ਕੋਈ ਵਾਹ ਵਾਸਤਾ ਹੁੰਦਾ ਹੀ ਨਹੀਂ। ਬਹੁਤੇ ਲੋਕ ਨੇ ਜਿਹੜੇ ਮਨੁੱਖਤਾ ਦੀ ਸੇਵਾ ਕਰਦੇ। ਪਰ ਜਿਹੜੀ ਅੱਜ ਘਟਨਾ ਵਾਪਰੀ ਹੈ ਨਾ ਲੰਗਰ ਦੇ ਵਿੱਚ, ਇਹ ਤੁਹਾਡੇ ਮੂੰਹ ਤੇ ਚਪੇੜ ਹੈ ਜਿਹੜਾ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ। ਤੇ ਹੁਣ ਜਿਹੜੇ ਸਰੋਵਰ ਦੇ ਵਿੱਚ ਤੁਸੀਂ ਇਲਾਜ ਕਰਦੇ ਹੋ ਨਾ ਬਿਮਾਰੀਆਂ ਦਾ, ਕੈਂਸਰ ਠੀਕ ਹੋ ਗਿਆ ਜੀ, ਕੋਹੜ ਠੀਕ ਹੋ ਗਿਆ ਜੀ, ਬਹੁਤ ਕੁਝ ਕਿਹਾ। ਤੇ ਹੁਣ ਉੱਥੇ ਇਹ ਜਿਹੜਾ ਸਿੰਘ ਕੜਾਹੇ ਦੇ ਵਿੱਚ ਡਿੱਗਿਆ, ਉਹਦਾ ਵੀ ਇਲਾਜ ਕਰਾ ਲਓ, ਉਹਨੂੰ ਡਾਕਟਰ ਕੋਲੇ ਲਿਜਾਣ ਦੀ ਲੋੜ ਕੋਈ ਨਹੀਂ। ਸਰੋਵਰ ਦੇ ਕੰਢੇ 'ਤੇ ਚਾਦਰ ਵਿਛਾਓ, ਉੱਥੇ ਲੰਬਾ ਪਾਓ, ਉੱਥੇ ਬਾਲਟੀਆਂ ਭਰ ਭਰ ਕੇ ਸਰੋਵਰ ਦੇ ਵਿੱਚੋਂ ਜਲ ਵਰਤੋ, ਕਰ ਦਿਓ ਇਲਾਜ। ਮੇਰਾ ਕੋਈ ਇਹ ਤਾਨਾ ਨਹੀਂ, ਇਹ ਮਿਹਣਾ ਨਹੀਂ, ਕੇਵਲ ਗੱਲ ਤਾਂ ਕਰ ਰਿਹਾ ਕਿ ਸਿਧਾਂਤ ਕੀ ਕਹਿੰਦਾ ਤੇ ਅਸੀਂ ਲੋਕਾਂ ਨੂੰ ਬੇਵਕੂਫ ਕਿੱਦਾਂ ਬਣਾਇਆ। ਅੱਜ ਵੀ ਉਹਨਾਂ ਸਰੋਵਰਾਂ ਦੇ ਵਿੱਚ ਪਾਵਰ ਹੈ, ਸ਼ਕਤੀ ਹੈ, ਤਾਕਤ ਹੈ, ਪਰ ਉਹ ਕਿੱਦਾਂ? ਜਿੱਦਾਂ ਬਾਬੇ ਨਾਨਕ ਦੀ ਸੋਚ ਵਿਚਾਰ ਹੈ ਉਹਦੇ ਮੁਤਾਬਕ। ਜਿਹੜਾ ਅਸੀਂ ਪਖੰਡ ਫੜਿਆ ਹੋਇਆ ਤਾਂ ਕੋਈ ਪਾਵਰ ਨਹੀਂ, ਕੋਈ ਤਾਕਤ ਨਹੀਂ। ਸੱਚਾਈ ਹੈ ਇਹ। ਇਹ ਬੇਨਤੀ ਪ੍ਰਵਾਨ ਕਰਿਓ। ਤੇ ਜੇ ਕਿਸੇ ਨੂੰ ਕੋਈ ਸ਼ੱਕ ਹੋਵੇ, ਕੋਈ ਗਿਲਾ ਹੋਵੇ, ਤਾਂ ਉਹ ਗੱਲ ਕਰ ਸਕਦਾ ਹੈ। ਇਹਨਾਂ ਨੇ ਲੋਕਾਂ ਨੂੰ ਬੇਵਕੂਫ ਬਣਾਇਆ ਸਰੋਵਰਾਂ ਦੇ ਨਾਂ ਤੇ, ਪਾਠ ਕਰਨ ਦੇ ਨਾਂ ਤੇ। ਪਰ ਜੇ ਤੁਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਗੱਲ ਕਰੋਗੇ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਗੱਲ ਕਰੋਗੇ, ਉੱਥੇ ਕੋਈ ਵੀ ਕਰਾਮਾਤ ਨੂੰ ਥਾਂ ਨਹੀਂ ਹੈਗੀ। ਇੱਕ ਦ੍ਰਿੜ ਇਰਾਦਾ ਸੀ, ਵਿਸ਼ਵਾਸ ਸੀ, ਤੇ ਉਹ ਵਿਸ਼ਵਾਸ ਅੱਜ ਵੀ ਜੇ ਕੋਈ ਬੰਦਾ ਬਾਣੀ ਨੂੰ ਸਮਝਦਾ ਤੇ ਕੋਲ ਹੈਗਾ, ਉਹ ਜਜ਼ਬਾ ਅੱਜ ਵੀ ਹੈਗਾ। ਇਹ ਬੇਨਤੀ ਪ੍ਰਵਾਨ ਕਰਿਓ। ਤੇ ਜੇ ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਾਂ ਕੋਈ ਪ੍ਰਚਾਰਕ ਸੁਣਦਾ ਹੋਵੇ ਤਾਂ ਇਹ ਬਹੁਤ ਵੱਡਾ ਸਵਾਲ ਹੈ, ਤਾਂ ਹੱਲ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।